ਸਰੀ ਚਾਪ ਗੱਲ ਕਰੀ ਤੁਸੀਂ ਵੀ ਕਹੋ ਕਿ ਮਲਾਜ਼ਮ ਪਰਖ ਵੱਲੋਂ ਪਹੁੰਚੇ ਹੈ ਕਿਸਾਨ ਧਰਨੇ ਦੇ ਵਿੱਚ ਕਿੰਦਰ ਦੇਜ ਤੇ ਕਿ ਤੁਹਾਨੂੰ ਲੈ ਕੇ ਤੁਸੀਂ ਉਹਨਾਂ ਨੂੰ ਅੰਦਰ ਸਿੰਘ ਜੀ ਮੁਰਗ ਜਨਸਕੱਤਰ ਦੀ ਸੀ ਤਤਤਵ ਕਾਰਜਕਾਰੀ ਜੂਨ ਪੁਆ ਸਾਡੇ ਜਥੇਬੰਦੀ ਵੱਲੋਂ ਅਸੰਚੁਣਨਾ ਸੰਸਦ ਮੋਰਚਾ ਤੇ ਸਾਝਾ ਮਲਾਜ਼ਮ ਪੈਨਸ਼ਨ ਤੇ ਕਿਹੜਾ ਹੈਗਾ ਸਟੇਟ ਲੈਵਲ ਵੱਲੋਂ ਇਸ ਵਾਰ ਦਿੱਤਾ ਗਿਆ ਸੀ ਉਹਦੇ ਵਿੱਚ ਸਮਰਥਨ ਸਾਨੂੰ ਪਤਾ ਲੱਗਿਆ ਹੈ ਕਿ ਹਰ ਇੱਕ ਵਰਗ ਕਿਸਾਨ ਦੇ ਨਾਲ ਜੁੜਦਾ ਹੈ ਜਿਹਦੇ ਵਿੱਚ ਕਿ ਜਦੋਂ ਕਿਸਾਨ ਖੁਸ਼हाल ਹੋਊਗਾ ਤੇ ਮੈਂ ਖੁਸ਼ਹਾਲ ਹੋਊਗਾ ਮਜ਼ਦੂਰ ਹੋਊਗਾ ਦੁਕਾਨਦਾਰ ਹੋਊਗਾ ਤੇ ਨਾਲ ਜਿਵੇਂ ਕਿ ਸਾਡੇ ਜਿਹੜੇ ਮਲਾਜ਼ਮੇ ਬੇਸਿਕਲੀ ਕਿਸਾਨਾਂ ਨਾਲ ਹੀ ਜੁੜੇ ਹੋਏ ਨੇ ਸਾਡੇ મોદી ਸਰਕਾਰ ਨੇ ਵਾਦਾ ਕੀਤਾ ਸੀ ਕਿ ਪੰਜਾਬ ਸਰਕਾਰ ਦੇ ਵਿੱਚ ਪੁਰਾਣੀ ਪੈਨਸ਼ਨ ਲਾਗੂ ਕਰਾਂਗੇ ਪਰ ਤੋਂ ਇਨਾ ਸਮਾਂ ਬੀਤ ਚੋ ਤੇ ਬਾਤ ਨੂੰ ਵੀ ਇਹਨਾਂ ਵੱਲੋਂ ਅਜੇ ਪੁਰਾਣੀ ਪੈਨਸ਼ਨ ਲਾਗੂ ਨਹੀਂ ਕੀਤੀ ਗਈ ਇਸ ਤਰ੍ਹਾਂ ਸਾਡਾ ਪੰਜਾਬ ਸਰਕਾਰ ਤੋਂ 20 ਜੇ ਬਕਾਇਆ ਹੋਰ ਬਹੁਤ ਸਾਰੀਆਂ ਮੰਗਾਂ ਨੇ ਉਹ ਬਕਾਇਦੇ ਜੇ ਸਰਕਾਰ ਲਾਗੂ ਨਹੀਂ ਕਰ ਰਹੀ ਉਹ ਸਾਡਾ ਹਰ ਇੱਕ ਵਰਗ ਸਮਝ ਗਿਆ ਕਿ ਜਿਹੜਾ ਅੱਜ ਦਾ ਔਰ ਉਹਦੇ ਵਿੱਚ ਬੁਲਾਨਮ ਕਿਹਾਨ ਮਜ਼ਦੂਰ ਹਰ ਇੱਕ ਨੂੰ ਇਕੱਠੇ ਹੋਣਾ ਪੈਣਾ ਇਹ ਜਿਹੜਾ ਵਾ ਸਰਕਾਰਾਂ ਵੱਲੋਂ ਪ੍ਰਾਈਵੇਟ ਘਰਾਣੇ ਸਾਰੇ ਕੰਮ ਸੌਂਪ ਦਿੱਤੇ ਜਾਣਗੇ ਤੇ ਹਰ ਬੰਦਾ ਜਿਹੜਾ ਵਰਗ ਹੈ ਉਹਦੀ ਰੋਟੀ ਕਾਣੀ ਮੁਸ਼ਕਿਲ ਹੋਣੀ ਹੈ ਇਸ ਕਰਕੇ ਸੰਸਦਤਾ ਇਹਨੂੰ ਸਮਰਚਾ ਦਿੰਦਾ ਹੈ ਪਰ ਮੈਂ ਤੇ ਜੇ ਅੱਜ ਗੱਲ ਕਰੀਏ ਤੁਸੀਂ ਵੀ ਆਮ ਪਾਰਟੀ ਵੱਲੋਂ ਕਿਸਾਨਾਂ ਦੇ ਸਮਰਥਨ ਲਈ ਆਏ ਹੋ ਤਾਂ ਜੇ ਗੱਲ ਕਰੀਏ ਸੈਂਟਰ ਸਰਕਾਰ ਦੀ ਪਾਲਿਸੀ ਨੇ ਤੁਸੀਂ ਕਿਤਾ ਦੇ ਦਿੱਤੇ ਕਿਸਾਨਾਂ ਦੇ ਫੇਵਰ ਸਾਰੇ ਤੁਹਾਡੀਆਂ ਜਿਹੜਾ ਸਾਰਿਆਂ ਦਾ ਚੈਨਲ ਦੇਖਣ ਵਾਲੇ ਦਾ ਧੰਨਵਾਦ ਇਹ ਗੱਲ ਜਿਹੜੀ ਤੁਸੀਂ ਕੀਤਾ ਫੇਮ ਚੱਲਣ ਲਿਆ ਇਹ ਸਾਰੇ ਅੰਦੋਲਨ ਨੂੰ ਪ੍ਰੇਰਿਤ ਇਹ ਅੰਦੋਲਨ ਕਰਕੇ ਹੀ ਜਿਹੜਾ ਹੈ ਭੰਤੀ ਸਾਹਿਬ ਜਿਹੜੇ ਆਪਣੇ ਕੀਤੇ ਹੋਏ ਕਾਜ ਕਰਦੇ ਨੇ ਤੇਨੇ ਖੇਤੀ ਕਾਨੂੰਨ ਜਿਹੜੇ ਵਾਪਸ ਲੈਣੇ ਪਏ ਸੀ ਔਰ ਉਹਨਾਂ ਦੇ ਵਿੱਚ ਬਾਅਦ ਦੇ ਵਿੱਚ ਜਿਹੜਾ ਨੀਲੀ ਵਾਲਾ ਕਾਨੂੰਨ ਬਣਾਇਆ ਜਿਹੜੇ ਲੋਕਾਂ ਨਾਲ ਉਦੋਂ ਜਿੰਮੇਦਾਰਾਂ ਐ ਐਮਐਸਬੀ ਦੇ ਜਿਹੜੇ ਵਾਅਦੇ ਕੀਤੇ ਸੀ ਔਰ ਦੂਸਰੇ ਲੋਕਾਂ ਦੇ ਕਰਜ਼ਾ ਮਾਫੀ ਦੀ ਵੀ ਗੱਲ ਕੀਤੀ ਸੀ ਵਿਚਾਰਾਂ ਜਦ ਕਿ ਤਕਰੀਬਨ 1.14 ਲੱਖ ਕਰੋੜ ਰੁਪਈਆ ਕਾਰਪੋਰੇਟ ਕਰਾਣਿਆਂ ਦਾ ਮਾਮਲਾ ਕਰ ਦਿੱਤਾ ਗਿਆ ਔਰ ਹੁਣ ਇਹ ਗਣਾਨੇ ਨੇ ਕਿ ਨਹੀਂ ਕਿ ਅਸੀਂ ਉਹ 1.14 ਕਰੋੜ ਤਾਂ ਦਿੱਤਾ ਹੈ ਧਿਵੀਧਾਰਾਂ ਨੂੰ 6000 ਰੁਪਈਆ ਸਾਲ ਦਾ ਵੀ ਦੇ ਰਹੇ ਹਾਂ ਇੱਕ ਕਿਸਾਨ ਨੂੰ ਸਾਡਾ ਇਹ ਬਹੁਤ ਹੀ ਖਾਸ ਹੋਈਣਾ ਔਰ ਜਿਹੜਾ ਸ਼ਰਮਨਾਕ ਵਿਹਾਨ ਹੈ ਔਰ ਲੋਕਾਂ ਨੂੰ ਔਰ ਖਾਸ ਕਰ ਕਿਸਾਨਾਂ ਨੂੰ ਪਰੇਸ਼ਾਨ ਕਰ ਰਹੀ ਜਿਹੜੀ ਕਿਸਾਨ ਦੀ ਜਿਹੜੀ ਇਨਪੁਟ ਕਾਸਟ ਹੈ ਉਹ ਤਾਂ ਇਹ 10 ਸਾਲਾਂ ਵਿੱਚ ਚੌਗਣੀ ਹੋ ਗਈ ਹੈ ਪਰ ਜਿਹੜਾ ਜਿਹੜਾ ਪ੍ਰਾਈਸ ਜਿਹੜੀ ਹੈ ਫਸਲ ਦੀ ਉਹ ਵਧੀ ਨਹੀਂ ਦੂਸਰੀ ਗੱਲ ਇਹਨਾਂ ਨੇ ਜਿਹੜਾ ਹੈ ਜਿੰਨੀ ਵੀ ਹੋਲਡਿੰਗ ਪਹਿਲਾਂ ਉੱਥੇ ਕੋਈ ਹੁੰਦਾ ਸੀ ਕਿ ਜੀਵੇਦਾਰ ਔਰ ਜਿਹੜਾ ਪੰਠੀ ਕਰੋਰ ਬੰਦਾ ਲਾਇਸੈਂਸ ਲੈ ਕੇ ਹੀ ਕਿਸੇ ਵੀ ਅਨਾਜ ਦੀ ਜਿਹੜੀ ਹੋਲਡਿੰਗ ਕਰ ਸਕਦਾ ਸੀ ਉਹਦਾ ਭੰਡਾਰ ਰੱਖ ਸਕਦਾ ਸੀ ਇਹਨਾਂ ਉਹ ਸਾਰੇ ਕਾਨੂੰਨ ਬੰਦ ਕਰ ਦਿੱਤੇ ਨੇ ਉਹ ਜਦੋਂ ਵੀ ਫਸਲ ਆਉਂਦੀ ਉਹ ਉਦੋਂ ਤੇ ਉਹ ਮੰਡੀਆਂ ਛੁਰਲਦੀ ਆ ਤੁਸੀਂ ਦੇਖਿਆ ਪਿਆਜ਼ ਜਦੋਂ ਮੰਡੀ ਦੇ ਵਿੱਚ ਆਉਂਦਾ ਉਹਦੀ ਪ੍ਰਾਈਸ 50 ਰੁਪਏ 5 ਪੈਸੇ ਵੀ ਨਹੀਂ ਯਾਨੀ 50 ਪੈਸੇ ਕਿਲੋ ਰਹਿ ਜਾਂਦੀ ਆ ਔਰ ਜਦੋਂ ਆੜਤੀਆਂ ਕੋਲ ਜਾਂ ਜਿਹੜੇ ਪੂਜੀ ਪੱਤੀਆਂ ਦੇ ਸਟੋਰਾਂ 'ਚ ਚਲੇ ਜਾਂਦਾ ਉਹ 150 ਰੁਪਏ ਕਿਲੋ ਚੱਲ ਜਾਂਦਾ ਇਹ ਜਿਹੜੀ ਕਾਰਪੋਰੇਟ ਦੇ ਘਰ ਪਰ ਨਾਲੀ ਸਰਕਾਰ ਹੈ ਇਹ ਤੋਂ ਨਾ ਕੁਝ ਕਿਸਾਨ ਅੱਜ ਸੜਕਾਂ 'ਤੇ ਉਤਰੇ ਸਾਡੀ ਪਾਰਟੀ ਖਾਸ ਕਰ ਸਰਦਾਰ ਭਗਵਾਨ ਸਹਿਮਾਨ ਜੀ ਉਹਨਾਂ ਦੇ ਹਰ ਦਲਾ ਨਾਲ ਜਿੰਦਾਦਾਰਾਂ ਦਾ ਕਿਸਾਨਾਂ ਦਾ ਸਮਰਥਨ ਕਰਦੀ ਹੈ ਜੇ ਆਪਾਂ ਗੱਲ ਕਰੀਏ ਕਾਂਗਰਸ ਵੀ ਕਿਸਾਨਾਂ ਦਾ ਸਮਰਥਨ ਕਰ ਲਈ ਆਕਾਲੀ ਦਲ ਵੀ ਕੀ ਅਕਾਲੀ ਦਲ ਦੀ ਗੱਲ ਕਰੀਏ ਅਕਾਲੀ ਦਲ ਇੱਕ ਪਾਸੇ ਤਾਂ ਮਤਲਬ ਕੀ ਕਹ ਲੋ ਕਿ ਬੀਜੇਪੀ ਨਾਲ ਸਮਝੌਤਾ ਕਰ ਰਹੀ ਹੈ MP ਦੇ ਇਲੈਕਸ਼ਨਾਂ ਤੇ ਦੂਜੇ ਪਾਸੇ ਕਿਸਾਨਾਂ ਦਾ ਸਮਰਥਨ ਕਰਾਈ ਕਿੱਦਾਂ ਦੇ ਦੇ ਕਿ ਇਹ ਆਪਣੇ ਸਵਾਲ ਦਾ ਆਪ ਹੀ ਜਵਾਬ ਦੇ ਦਿੱਤਾ ਅਕਾਲੀ ਦਲ ਇੱਕ ਬਹੁਤ ਹੀ ਮੌਕਾਪਰਸ ਜਿਹੜੀ ਪਾਰਟੀ ਬਣ ਗਿਆ ਅਕਾਲੀ ਦਲ ਦਾ ਇਤਿਹਾਸ ਬਹੁਤ ਮਾਨ ਮਤਾ ਸ਼ਾਨ ਮਤਾ ਦਾ ਸੀ ਪਰ ਇਹ ਖਾਲੀ ਦਲੀ ਇਹ ਅਖਰੋਂ ਖਾਲੀ ਦਲ ਹੈ ਜਿਨ੍ਹਾਂ ਨੇ ਕਦੀ ਵੀ ਪੰਜਾਬ ਦੇ ਭਲੇ ਦੀ ਲਈ ਕੋਈ ਗੱਲ ਨਹੀਂ ਕੀਤੀ ਸਿਰਫ ਆਪ ਖਾਸ ਕਰ ਬਦਲ ਪਰਵਾਰ ਨੇ ਆਪਣਾ ਢਿੱਡ ਭਰ ਲਈ ਸਾਰੀਆਂ ਗੱਲਾਂ ਕੀਤੀਆਂ ਉਹਦੇ ਕਰਕੇ ਇਹ ਪਾਰਟੀ ਅਜਿਹਾ ਬਾਸ਼ੀਏ ਦੇ ਕੋਲ ਕੀ ਹੋਈ ਆ ਔਰ ਲੋਕਾਂ ਦੇ ਕੋਈ ਸੱਤਾ ਚਾਉਣ ਲਈ ਹਰ ਪੁੱਠਾ ਸਿੱਧਾ ਕੰਮ ਚਾਹੇ ਜਿੰਨਾ ਮਰ ਦੀ ਨੁਕਸਾਨ ਦਾ ਪੰਜਾਬ ਦਾ ਨੁਕਸਾਨ ਹੋਵੇ ਸਿੱਖ ਕੌਮ ਦਾ ਨੁਕਸਾਨ ਹੋਵੇ ਪੰਜਾਬੀਅਤ ਦਾ ਨੁਕਸਾਨ ਹੋਵੇ ਦੇਸ਼ ਦਾ ਨੁਕਸਾਨ ਹੋਵੇ ਘਰ ਨੂੰ ਤੱਤ ਪਰਨੇ ਪਰ ਆਪਣਾ ਘਰ ਭਰਨ ਲਈ ਸਿਆਸਤ ਵਿੱਚ ਆਉਣ ਨੂੰ ਤੱਤ ਪਰਨੇ ਇਸ ਕਰਕੇ ਸਮਝੌਤੇ ਕਰਦੀ ਹੈ ਗੱਲਾਂ ਕਰਦੇ ਨੇ ਜੇ ਜੇ ਅਪ ਗੱਲ ਕਰੀਏ ਆਮ ਪਾਰਟੀ ਦੇ ਜਿਹੜੇ ਸੀਐਮ ਭਗਵੰਤ ਮਾਨ ਵੀ ਕਿਸਾਨਾਂ ਨੂੰ ਫ੍ਰੀ ਮੈਡੀਕਲ ਦੇਣ ਦੀ ਗੱਲ ਕਰਦੇ ਜਿਹੜੇ ਕਿ ਧਰਨੇ ਦੇ ਵਿੱਚ ਬੈਠੇ ਐ ਕਿਤੇ ਨਾ ਕਿਤੇ ਲੱਗਦਾ ਨਹੀਂ ਕਿ ਆਮ ਪਾਰਟੀ ਵੀ ਸਿਆਸਤ ਚਮਕਾ ਰਹੀ ਆਪਣੇ ਦੇਖੋ ਜਿਹੜੀਆਂ ਸਿਆਸੀ ਪਾਰਟੀਆਂ ਉਹ ਸਿਆਸਤ ਹੀ ਕਰਨੀਆਂ ਸਿਆਸਤ ਕਰਕੇ ਤਾਂ ਹੀ ਆਈਆਂ ਪਰ ਸਿਆਸਤ ਲੋਕਾਂ ਦੇ ਹਿੱਤਾਂ ਲਈ ਹੋਣੀ ਚਾਹੀਦੀ ਆ ਆਪਣੇ ਘਰ ਪਰਨ ਲਈ ਦੇਖੋ ਜੇ ਕੋਈ ਉੱਥੇ ਗਰੀਬ ਜਿਹਦੇ ਵਿਚਾਰਾ ਘਰੇ ਰੋਟੀ ਨਹੀਂ ਉੱਥੇ ਕੋਈ ਸੀਰੀਅਸ ਹੋਵੇ ਕੋਈ 60 ਮੀਟਰ ਲੱਗ ਜਾਂਦੀ ਆ ਉਹ ਕਿੱਥੋਂ ਮੈਡੀਕਲ ਕਰਾਊ ਆਪਣਾ ਕਿੱਥੋਂ ਇਲਾਜ ਕਰਾਊ ਇਹਦੀ ਗੱਲ ਮਾਨ ਸਾਹਿਬ ਨੇ ਕੀਤੀ ਆ ਕਿ ਪੰਜਾਬ ਸਰਕਾਰ ਕਿਸੇ ਵੀ ਤਰ੍ਹਾਂ ਇਸ ਹੈਜਿਟੇਸ਼ਨ ਵਿੱਚ ਕੋਈ ਜ਼ਖਮੀ ਹੋਵੇ ਕਿਸਾਨ ਦਾ ਉਹਦਾ ਜਿਹੜਾ ਹੈ ਸਾਰਾ ਜੋ ਉਹਦੀਆਂ ਸਿਹਤ ਸਵਾਵਾਂ ਦਾ ਉਹਦੇ ਮੈਡੀਕਲ ਐਕਸਪਰਟਸ ਦਾ ਜੋ ਵੀ ਸਾਰਾ ਉਹ ਸਰਕਾਰ ਵੀਰ ਕਰੂਗੀ ਇਹਦੇ ਵਿੱਚ ਕੋਈ ਸਿਆਸਤ ਨਹੀਂ ਇੱਕ ਹਮਦਰਦੀ ਆ ਜਿਸ ਤਰ੍ਹਾਂ ਮਾਨ ਸਾਹਿਬ ਹਰ ਇੱਕ ਪੰਜਾਬੀ ਦੇ ਨਾਲ ਖੜੇ ਉਸੇ ਤਰ੍ਹਾਂ ਹੀ ਕਿਸਾਨਾਂ ਦੇ ਨਾਲ ਖੜੇ ਸਰ ਰਾਤ ਇੱਕ ਬੈਠਕ ਹੋਈ ਆ ਜਿਹਦੇ ਵਿੱਚ ਕੇਂਦਰੀ ਮੰਤਰੀ ਤੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਵੀ ਆ ਉਹਦਾ ਕੀ ਸਿੱਟਾ ਨਿਕਲ ਕੇ ਸਾਹਮਣੇ ਆਇਆ ਤੱਕ ਦੇਖੋ ਤੁਸੀਂ ਸਿੱਟਾ ਉਹਦਾ ਉਹ ਤਾਂ ਫਿਰ ਕਹਤੇ ਵੀ ਆਪਾਂ ਇਹ ਤਾਰ ਨੂੰ ਫਿਰ ਮਿਲਾਂਗੇ ਇਹ ਤੇ ਜੜੀ ਜਾਂਦਾ ਕਿ ਇਹ ਕਮੇਟੀ ਇਹ ਨਾ ਬਣਾਈ ਉਹ ਕੰਮ ਮਿੱਟੀ ਕਰਨ ਲਈ ਬਣਾਈ ਹੈ ਉਹ ਜੇ ਆਮ ਬੰਦਾ ਹੁੰਦਾ ਤੇ ਉਹ ਇਹਨਾਂ ਗੱਲਾਂ ਤੋਂ ਹਜਦਾ ਕਿ ਇਹਨਾਂ ਹਤਾਸ਼ ਹੋ ਕੇ ਵੀ ਇੰਨੀ ਲੰਬੀ ਦੇਰ ਕੀ ਬੈਠਣਾ ਘਰ ਬੈਠ ਕੇ ਕਰ ਚੱਲਦੇ ਆ ਇਹ ਜਿਹੜੇ ਕਿਸਾਨ ਨੇ ਇਹ ਸੱਪਾਂ ਦੀਆਂ ਸਿਰੀਆਂ ਮਿੱਧਣ ਵਾਲੇ ਲੋਕ ਨੇ ਇਹਨਾਂ ਨੇ ਜਿਹੜਾ ਹੈ ਜਿੰਨੀ ਦੇਰ ਮਰਜ਼ੀ ਉੱਥੇ ਬੈਠਣ ਉਹ ਬੈਠਣੇ ਕਿਸੇ ਗੱਲੋਂ ਭੱਜਣ ਵਾਲੇ ਨਹੀਂ ਉਹ ਜਿਹੜੀ ਜਿਹੜੀ ਮੀਟਿੰਗ ਆ ਉਹ ਤਾਂ ਹੋਏ ਖਾਣਾ ਪੂਰਤੀ ਰੱਖੀ ਹੋਰ ਕੋਈ ਗੱਲ ਨਹੀਂ ਜੇ ਗੱਲ ਕਰੀਏ ਅੱਜ ਕਲਾਸ 4 ਜੂਨੀਅਰ ਵੱਲੋਂ ਵੀ ਕਹਿ ਲੋ ਕਿ ਕਿਸਾਨ ਜੂਨੀਅਨ ਨੂੰ ਸਮਰਥਨ ਦਿੱਤਾ ਗਿਆ ਵਾ ਕਿਤਾ ਦੇਖਦੇ ਪੰਜਾਬ ਸਰਕਾਰ ਤੇ ਸਟੇਟ ਸਰਕਾਰ ਦੀ ਪਾਲਸੀਆਂ ਨੂੰ ਮੈਂ ਪਹਿਲਾਂ ਉਹ ਇਹ ਗੱਲ ਤਾਂ ਕਲੀਅਰ ਕਰਨਾ ਚਾਹੁੰਦਾ ਆ ਉਹ ਸਮਾਂ ਗੜੀ ਨੰਬਰ ਦੇ ਸਰਕਾਰ ਚੱਲੀਏ 10 ਟ੍ਰੇਡ ਜਿੱਥੇ ਬੰਦਿਆਂ ਵੱਲੋਂ ਬੰਦਦਾ ਕਿਸਾਨ ਸਾਡੇ ਸਮਰਥਨ ਸਮਰਥਕ ਦੇਖਾਂਗੇ ਕਿ ਜਦੋਂ ਆਪਾਂ ਸੇਤ ਤੋਂ ਬੋਲ ਹਟਦੇ ਆ ਅੱਜ ਭਾਵੇਂ ਆਪਣਾ ਏਸਾ ਬਣਾ ਲਓ ਸਾਡੇ 6 ਲੱਖ ਫਲਾਣ ਕੋਈ ਇਹ ਨਾ ਸੋਚੇ ਕਿ ਮੇਰੀ ਮਾਰਟੀਰ ਆ ਗਈ ਹੈ ਮੈਂ ਬੁੱਲਿਆ ਸਮਝੇ ਦਾ ਦਰਦ ਚਲੀ ਜਾਈਏ ਬੰਦੇ ਸਾਰੇ ਸਾਡੇ ਵਿੱਚ ਕਿ ਆਪਾਂ ਪ੍ਰੋਗਰਾਮ ਦੇ ਤਹਿਤ ਇਹਦਾ ਇੱਕ ਮੀਟਿੰਗ ਕਰਕੇ ਸਾਰੇ ਵਿਚਾਰ ਚੰਗੇ ਨੇ ਜਿਹੜੀ ਗਰਾਊਂਡ 'ਤੇ ਆ ਕਿ ਕਿੱSIE ਹੁਣ ਮੈਂ ਬੇਨਤੀ ਕਰਾਂਗਾ ਜਿਹੜੀ ਕਾਮੀਆਂ ਖੰਡੀਆਂ ਨੇ ਔਰ ਰਟ ਕਲਾਸ ਹੋ ਜੱਫੇ ਬੰਦੀਆਂ ਨੇ ਗਤੀ ਦੇ ਵਿੱਚ ਬੰਦੇ ਸ੍ਰੀਮਾ ਜੀ ਨੂੰ ਸੰਗਤ ਕਰ ਰਿਹਾ ਹੈ ਤੇ ਇਸ ਨੂੰ ਬੰਦੇ ਆ ਜਿਹੜੇ ਤੇ ਆਪਣੀ ਗੱਲ ਹੁਣ ਸਰ ਜੇ ਗੱਲ ਕਰੇ ਜਿਨ ਕਿ ਆਮ ਪਾਰਟੀ ਦੇ ਮੁੱਖ ਮੰਤਰੀ ਦੇ ਉੱਤੇ ਵੀ ਕਿ ਕੱਲ ਇੱਕ ਡਬਲ ਪਾਲਿਸੀ ਨੂੰ ਲੈ ਕੇ ਕੱਲ ਚਲਦੀ ਹੈ ਤਾਂ ਕਿਤੇ ਦੇਖਦੇ ਸਾਡੇ ਪੰਜਾਬ ਦਾ ਮੁੱਖ ਮੰਤਰੀ ਹੈ ਹੀ ਨਕਮਾ ਉਹ ਜੋ ਕਹਿੰਦਾ ਉਹ ਕਰਦਾ ਵੀ ਨਹੀਂ ਉਹ ਵੀ ਸਿਆ ਆਰ ਉਹਨੇ ਪੰਜਾਬ ਦਾ ਬੇੜਾ ਘਰ ਸਾਡੇ ਮੁਲਾਜ਼ਮਾਂ ਦੀਆਂ ਰੈਲੀਆਂ 'ਚ ਬੈਠ ਕੇ ਤਕਤੀਆਂ ਲੈ ਗਿਓ ਜਿਹੜਾ ਉੱਥੇ ਦਾ ਵਿਧਾਨ ਮੰਤਰੀ ਆਦਾ ਕਿੰਨਾ ਤੇ ਇਹ ਭਗਵਾਨ ਮੰਤਰੀ ਤੁਹਾਨੂੰ ਦਮਾ ਔਰ ਸਾਡੇ ਨਾਲ ਗੱਲਾਂ ਕਰਦਾ ਰਿਹਾ ਜੀ ਤੁਹਾਡਾਂ ਜਨਗਨੇ ਮੰਗਾਂ ਬਿਲਕੁਲ ਕੈਸ਼ ਦੇ ਵਾਅਦੇ ਆ ਅੱਜ ਉਹ ਸਾਨੂੰ ਮੀਟਿੰਗ ਦੀ ਵੀ ਟਾਈਮ ਦੀ ਹਣੀ ਉਹਦੇ ਕੋਲ ਯੈਸ ਕਰਦੇ ਅਸੀਂ ਭਗਵਾਨ ਦਾ ਵੀ ਜੀ ਦਿੰਦੇ ਆ ਕਰਦੇ ਆਉਣ ਵਾਲੇ ਸਮੇਂ ਦੇ ਇਲੈਕਸ਼ਨਾਂ ਦੇ ਵਿੱਚ ਇਹਨਾਂ ਬੰਦੇ ਦਾ ਪੁੱਤ ਮਠਾਵਾਂਗੇ ਲੱਗਦਾ ਨਹੀਂ ਕਿਤੇ ਨੇ ਕਿਤੇ ਜਨਗ ਗੁੰਮਰਾਹ ਕਰਦੇ ਪੇ ਕਿਸਾਨ ਜੱਥੇ ਬੰਦਿਆਂ ਨੂੰ ਵੀ ਬਿਲਕੁਲ ਜੀ ਗਿਰਕਟਕ ਨੂੰ ਦੋ ਵਾਰ ਰੰਗ ਕਰਦੇ ਪੰਜਾਬ ਦਾ ਮੁੱਖ ਮੰਤਰੀ ਕਦੇ ਵੀ ਤੱਕ ਬਣ ਕੇ ਖੁੱਲੇ ਕੀ ਜਿਹੜੇ ਦਰਮਾਨੇ ਸਬੰਧ ਰਾਕਰ ਮੈਨੂੰ ਦੇਦਾ ਨਹੀਂ ਪਤਾ ਜੇ ਅਸਮਾਨ ਦੀ ਅੱਜ ਵੀ ਪਦਨ ਸਦ ਰੱਜ ਕੇ ਨਾ ਕਰਦੇ ਉਹਨਾਂ ਦਾ ਡਟ ਕੇ ਰੋਜ਼ ਕਰਦੇ ਸਾਡੀਆਂ ਜਿਹੜੀਆਂ ਮੰਗਾਂ ਸਾਰੀਆਂ ਦੀ ਸੇਵਾ ਕਰਦੇ ਜੇਕਰ ਵਿਸ਼ੇਸ਼ ਜਾਣਤ ਅਸੀਂ 25 ਤਰੀਕ ਨੂੰ ਫੈਕਟਰੀ ਕੋਲੋਂ ਇਹ ਦੇਖ ਰਿਹਾ ਕਿ ਪੰਜਾਬ ਦੇ ਨਾਲ ਸਿਕਰਸੀ ਬਾਈ ਇਸ ਤੇ